ਮੈਰੀਟੋਰੀਅਸ ਸਕੂਲ ਬਠਿੰਡਾ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ ਕਿ ਇੱਥੋਂ 23 ਬੱਚਿਆਂ ਨੇ ਮੈਰਿਟ ਹੋਲਡਰ ਦੇ ਵਿੱਚ ਆ ਕੇ, ਜਿਹੜਾ ਮੈਰਿਟ ਵਿੱਚ ਆ ਕੇ ਆਪਣਾ ਨਾਮ ਕਮਾਇਆਗਾ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਜਿਹੜੀ 1-2 ਮਿੰਟ ਦੇ ਲਈ, ਨਾਲ ਹੀ ਉਹਨਾਂ ਦੇ ਜਿਹੜੇ ਅਧਿਆਪਕ ਵੀ ਬਿਰਾਜਮਾਨ ਨੇਗੇ। ਤੇ ਇਸ ਦੇ ਵਿੱਚ ਤੁਸੀਂ ਵਿਚਕਾਰ ਦੇਖ ਰਹੇ ਹੋ ਅਸ਼ਵਨੀ ਵਿਦਿਆਰਥੀ ਆ ਜੋ ਤੀਸਰੇ ਸਥਾਨ ਤੇ ਹੈਗਾ ਪੂਰੇ ਪੰਜਾਬ ਦੇ ਵਿੱਚੋਂ, ਤੇ 23 ਬੱਚਿਆਂ ਨੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਨਾਮਣਾ ਖੱਟਿਆ। ਪਿੱਛੇ ਜਿਹੜੀ ਫਲੈਕਸ ਵੀ ਵੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਜਿਹੜੇ ਮੈਰਿਟ ਹੋਲਡਰ ਵਿਦਿਆਰਥੀ ਨੇ, Senior Secondary Residential School for Meritorious Students Bathinda. ਤਾਂ ਵਿਦਿਆਰਥੀ ਹੈ ਅਸ਼ਵਨੀ ਨਾਲ ਗੱਲਬਾਤ ਕਰਦੇ ਆਪਾਂ। ਅਸ਼ਵਨੀ, ਕਿਸ ਤਰ੍ਹਾਂ ਲੱਗ ਰਿਹਾ ਹੈਗਾ ਤੁਹਾਨੂੰ ਜਿਹੜਾ ਮੈਰਿਟ ਵਿੱਚ ਆਏ ਹੋ ਤੁਸੀਂ, ਮੈਰੀਟੋਰੀਅਸ ਸਕੂਲ ਬਠਿੰਡਾ ਦੇ ਵਿਦਿਆਰਥੀ ਹੋਗੇ, ਤੇ ਕਿਸ ਤਰ੍ਹਾਂ ਜਿਹੜਾ ਮਹਿਸੂਸ ਕਰ ਰਹੇ ਹੋਗੇ?
ਸਰ, ਮੈਨੂੰ ਮੈਰਿਟ ਵਿੱਚ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ। ਮੈਨੂੰ ਮੇਰੇ ਸਕੂਲ 'ਤੇ ਅਤੇ ਮੈਨੂੰ ਅਧਿਆਪਕਾਂ 'ਤੇ ਮੇਰੇ 'ਤੇ ਬਹੁਤ ਸਦਕਾ ਹੀ ਮੈਂ ਇੱਥੇ ਇਸ ਸਥਾਨ 'ਤੇ ਪਹੁੰਚ ਚੁੱਕਿਆ ਅਤੇ ਅੱਗੇ ਉਹ ਵੀ ਮਤਲਬ ਉਹ ਮੈਨੂੰ ਅੱਗੇ ਵੀ ਕਹਿੰਦੇ ਆ ਕਿ ਜੋ ਕੁਛ ਵੀ ਕਿਸੇ ਵੀ ਤਰੀਕੇ ਦੀ ਕੋਈ ਆਵੇ ਤੁਹਾਨੂੰ ਪ੍ਰੋਬਲਮ ਤਾਂ ਸਾਨੂੰ ਕੰਟੈਕਟ ਜ਼ਰੂਰ ਕਰਿਓ।
ਕਿੰਨਾ ਟਾਈਮ ਪੜ੍ਹਦੇ ਸੀ, ਤੁਹਾਡੀ ਪੜ੍ਹਾਈ ਜਿਹੜੀ ਕਿਸ ਤਰ੍ਹਾਂ ਹੁੰਦੀ ਸੀ, ਅਧਿਆਪਕ ਨੇ ਕਿੰਨਾ ਕੁ ਸਹਿਯੋਗ ਕੀਤਾ, ਕਿਵੇਂ ਪੜ੍ਹਾਇਆ ਤੁਹਾਨੂੰ, ਕਿਸ ਤਰ੍ਹਾਂ ਲੱਗਿਆ?
ਸਰ, ਸਾਨੂੰ ਜੋ ਅਧਿਆਪਕ ਕਲਾਸ ਵਿੱਚ ਕਰਾ ਦਿੰਦੇ ਸੀ, ਉਹ ਅਸੀਂ ਹੋਸਟਲ ਵਿੱਚ ਜਾ ਕੇ ਇੱਕ ਵਾਰ ਸਾਰਾ ਕੁਝ ਮਤਲਬ ਰਿਟਨ ਨੋਟਸ ਵਗੈਰਾ ਬਣਾ ਕੇ ਅਤੇ ਬਾਅਦ 'ਚ ਗਰਾਊਂਡ ਵਗੈਰਾ ਫਰੈਸ਼ ਹੋ ਕੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਨੂੰ ਇੱਕ ਵਾਰ ਹੋਰ ਕਰਕੇ ਅਤੇ ਫਿਰ ਕਰਦੇ।
ਜਿਹੜਾ ਖੁਸ਼ ਹੋ ਤੁਸੀਂ ਜਿਹੜਾ ਤੀਸਰੇ ਸਥਾਨ ਤੇ ਆਏ ਹੋ ਬਠਿੰਡਾ ਦੇ ਵਿੱਚ, ਕੀ ਬਣਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ ਅੱਗੇ?
Yes sir. ਮੈਂ ਅੱਗੇ ਸਰ MBBS ਕਰਕੇ ਆਰਥੋਪੈਡਿਕ ਡਾਕਟਰ ਬਣਨਾ ਚਾਹੁੰਦਾ।
MBBS ਕਰਨਾ ਚਾਹੁੰਦੇ ਹੋ।
Yes sir.
ਸੋ ਇਹ ਸੀਗੇ ਅਸ਼ਵਨੀ ਜੀ ਜਿਨ੍ਹਾਂ ਨੇ ਤੀਸਰਾ ਸਥਾਨ ਹਾਸਲ ਕੀਤਾਗਾ। ਅੱਗੇ ਤੁਹਾਡੇ ਜਿਹੜੇ ਸਨਮੁਖ, ਕੀ ਨਾਮ ਆ ਬੇਟਾ ਤੁਹਾਡਾ?
Sir, Palakpreet Kaur.
Palakpreet, ਕਿਹੜੇ ਸਕੂਲ ਦੇ ਵਿਦਿਆਰਥੀ ਹੋਗੇ?
Meritorious school Bathinda.
Meritorious school Bathinda ਦੇ। ਤਾਂ ਜਿਹੜੇ ਤੁਸੀਂ ਬਕਾਇਦਾ ਤੌਰ ਤੇ ਜਿਹੜੇ ਤੁਹਾਡੇ ਸਨਮਾਨ ਦੱਸ ਰਹੇ ਨੇਗੇ, ਮੈਰਿਟ ਦੇ ਵਿੱਚ ਆਏ ਹੋਗੇ, ਕਿੰਨਵਾਂ ਰੈਂਕ ਆਇਆ ਤੁਹਾਡਾ ਮੈਰਿਟ ਦੇ ਵਿੱਚ?
ਸਰ, 14ਵਾਂ ਰੈਂਕ ਹੈ ਪੰਜਾਬ।
14ਵਾਂ ਰੈਂਕ ਆਏਗਾ, ਵੱਡੀ ਪ੍ਰਾਪਤੀ ਹੈਗੀ ਇੱਕ। ਤੇ ਪਲਕਪ੍ਰੀਤ, ਕਿਸ ਤਰ੍ਹਾਂ ਤੁਸੀਂ ਕਿਵੇਂ ਪੜ੍ਹਾਈ ਕਰਦੇ ਸੀ ਜਾਂ ਕਿਵੇਂ ਰੈਂਕ ਆਇਆ ਤੁਹਾਡਾ, ਇਹਦੇ ਪਿੱਛੇ ਕੀ ਗੱਲ ਲੱਗਦੀ ਹੈ ਤੁਹਾਨੂੰ ਜਿਹੜੀ ਬੜੀ ਵੱਡੀ ਮਹੱਤਵਪੂਰਨ ਹੈਗੀ?
ਸਰ, ਸਭ ਤੋਂ ਵਧੀਆ ਗੱਲ ਤਾਂ ਇਹ ਹੈ ਕਿ ਇੱਥੋਂ ਦੇ ਟੀਚਰਸ ਆ ਜਿਹੜੇ ਮੈਰੀਟੋਰੀਅਸ ਸਕੂਲ ਦੇ, ਉਹ ਬਹੁਤ ਮਿਹਨਤ ਕਰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ, ਉਹਨਾਂ ਨੂੰ ਨੌਲੇਜੇਬਲ ਚੀਜ਼ਾਂ ਦੱਸਦੇ ਨੇ। ਉਹਨਾਂ ਦੀ ਐਕਸਟਰਾ ਐਕਸਟਰਾ ਕਲਾਸਿਸ ਲੱਗਦੀਆਂ, ਜਦੋਂ ਮੰਨ ਲਓ ਕਦੇ ਵੀ ਬੱਚੇ ਫ੍ਰੀ ਹੋਣ ਤਾਂ ਉਹਨਾਂ ਦੀ ਐਕਸਟਰਾ ਕਲਾਸ ਲਗਾ ਕੇ ਉਹਨਾਂ ਨੂੰ ਐਕਸਟਰਾ ਨੌਲੇਜ ਦਿੰਦੇ ਆ, ਤਾਂ ਕਰਕੇ ਬੱਚਾ ਜਿਹੜਾ ਅੱਗੇ ਆਪਦੀ ਅਚੀਵਮੈਂਟਸ ਨੂੰ ਹਾਸਿਲ ਕਰਦਾ ਹੈ। ਤਾਂ ਸਭ ਤੋਂ ਵੱਧ ਕ੍ਰੈਡਿਟ ਤਾਂ ਟੀਚਰਸ ਨੂੰ ਜਾਂਦਾ ਜਿਹੜੇ ਕਿ ਬੱਚਿਆਂ ਦੀ ਇੰਨੀ ਮਿਹਨਤ ਕਰਾਉਂਦੇ ਆ, ਅਤੇ ਬਾਕੀ ਬੱਚਿਆਂ ਦੇ ਸਿਰ 'ਤੇ ਵੀ ਹੈ ਕਿ ਬੱਚੇ ਜੋ ਚੀਜ਼ ਟੀਚਰ ਪੜ੍ਹਾਉਂਦਾ ਹੈ ਉਹਨੂੰ ਹੋਸਟਲ ਜਾ ਕੇ ਰਿਵਾਈਜ਼ ਕਰਦੇ ਆ, ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਰਿਵਾਈਜ਼ ਕਰਦੇ ਆ। ਤਾਂ ਮਤਲਬ ਇਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਮੈਟਰ ਕਰਦੀਆਂ ਨੇ, ਬੱਚਾ ਵੀ ਸਾਥ ਦੇਵੇ ਅਤੇ ਟੀਚਰਸ ਵੀ ਸਾਥ ਦੇਵੇ।
ਤਾਂ ਜਿਹੜਾ ਪਲਕ ਨੇ ਗੱਲ ਦੱਸੀ ਆ ਵੀ ਜਿਹੜਾ ਬਹੁਤ ਵੱਡਾ ਰੋਲ ਆ ਸਾਡੇ ਅਧਿਆਪਕਾਂ ਦਾ, ਦਿਨ ਰਾਤ ਸਾਨੂੰ ਪੜ੍ਹਾਉਂਦੇ ਆ, ਉਹ ਐਕਸਟਰਾ ਕਲਾਸਾਂ ਵੀ ਲਾਉਂਦੇ ਆ, ਕਿਸ ਤਰ੍ਹਾਂ ਦੇ ਨਾਲ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਆਈਆਂ ਨੇਗੀਆਂ। ਅੱਗੇ ਜਿਹੜਾ ਵਿਦਿਆਰਥਣ ਹੈਗੀ ਪਾਇਲ, ਪਾਇਲ ਨੇ ਜਿਹੜਾ ਜਿਹੜੀ ਮੈਰਿਟ ਦੇ ਵਿੱਚ ਕਿੰਨਵਾਂ ਸਥਾਨ ਹਾਸਲ ਕੀਤਾ ਤੁਸੀਂ ਪੰਜਾਬ ਬੋਰਡ?
ਮੈਰਿਟ ਨੰਬਰ 5 ਤੇ ਰੈਂਕ ਨੰਬਰ 3।
ਮੈਰਿਟ ਨੰਬਰ 5 ਦੇ ਵਿੱਚ, ਠੀਕ ਹੈ ਜੀ। ਪਲਕ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੁਸੀਂ ਆਪਣੀ ਪ੍ਰਾਪਤੀ ਤੇ?
ਸਰ, ਬਹੁਤ ਖੁਸ਼ੀ ਹੋ ਰਹੀ ਆ ਤੇ ਟੀਚਰਾਂ ਨੂੰ ਦੇਖ ਕੇ ਵੀ ਹੋਰ ਖੁਸ਼ੀ ਹੋ ਰਹੀ ਆ ਤੇ ਪੇਰੈਂਟਸ ਖੁਸ਼ ਹੈਗੇ ਆ, ਉਹ ਤੋਂ ਖੁਸ਼ੀ ਦੁੱਗਣੀ ਹੋ ਜਾਂਦੀ ਆ ਵੀ ਚਲੋ ਆਪ ਸਾਡੇ ਮੇਰੇ ਕਰਕੇ ਤੇ ਇਹਨਾਂ ਦੇ ਚਿਹਰਿਆਂ ਤੇ ਬਹੁਤ ਰੌਣਕ ਆਇਆ।
ਠੀਕ। ਅੱਗੇ ਕੀ ਕਰਨਾ ਚਾਹੁੰਦੇ ਹੋ ਹੁਣ?
ਸਰ, ਅੱਗੇ ਸੀਐਸ ਦੀ ਤਿਆਰੀ ਕਰਨੀ ਹੈ, ਉਹਦੇ ਵਾਸਤੇ ਕੋਚਿੰਗ ਲਈ ਹੈ ਸਰ।
ਠੀਕ ਹੈ, ਸ਼ਾਬਾਸ਼ ਸ਼ਾਬਾਸ਼। ਹਾਂਜੀ, ਮੈਰੀਟੋਰੀਅਸ ਸਕੂਲ ਬਠਿੰਡਾ ਦੇ ਵਿੱਚ ਜਿਹੜੀਆਂ 23 ਪੋਜੀਸ਼ਨ ਆਈਆਂ ਨੇਗੀਆਂ, ਇਹਦਾ ਸਮੁੱਚਾ ਸਿਹਰਾ ਜਿਹੜਾ ਪ੍ਰਿੰਸੀਪਲ ਸਰ, ਸਮੂਹ ਸਟਾਫ ਤੇ ਵਿਦਿਆਰਥੀਆਂ ਨੂੰ ਜਾਂਦਾ ਹੈਗਾ। ਇਸੇ ਤਰ੍ਹਾਂ ਦੇ ਨਾਲ ਜਿਹੜਾ ਆਪਣੇ ਕੋਲੇ ਬੱਚਾ ਹੈਗਾ ਅਮਨਦੀਪ। ਅਮਨਦੀਪ, ਕਿਹੜੀ ਕਲਾਸ ਆ ਤੁਹਾਡੀ?
ਸਰ, ਮੇਰੀ ਪਲੱਸ 2 ਕਮਰਸ ਹੈ ਜੀ।
ਪਲੱਸ 2 ਕਮਰਸ ਹੈ। ਕਿੰਨੇ ਅੰਕ ਆਏ ਆ ਤੁਹਾਡੇ ਜਿਹੜੇ?
499।
499 ਆਏ ਨੇ। ਤੇ ਕਿੰਨਵੀਂ ਪੋਜੀਸ਼ਨ ਆ ਤੁਹਾਡੀ?
ਸਰ, ਮੇਰਾ 12ਵਾਂ ਰੈਂਕ ਹੈ।
12ਵਾਂ ਰੈਂਕ ਹੈ ਜੀ। ਤੇ ਕਿਸ ਤਰ੍ਹਾਂ ਤੁਸੀਂ ਜਿਹੜਾ ਮਹਿਸੂਸ ਕਰ ਰਹੇ ਹੋਗੇ?
ਸਰ, ਬਹੁਤ ਪ੍ਰਾਊਡ ਫੀਲ ਹੋ ਰਿਹਾ ਸਕੂਲ ਲਈ ਵੀ, ਮੇਰੇ ਮਾਪਿਆਂ ਲਈ ਵੀ ਬਹੁਤ ਖੁਸ਼ੀ ਦਾ। ਸਾਰੇ ਟੀਚਰ ਬਹੁਤ ਖੁਸ਼ ਨੇ ਸਾਡੀਆਂ ਪੋਜੀਸ਼ਨਾਂ ਤੋਂ ਤੇ ਬਹੁਤ ਮਾਣ ਆ ਵੀ ਮੈਂ ਬਠਿੰਡੇ ਸਕੂਲ 'ਚ ਪੜ੍ਹੀ, ਜਿਹਨੇ ਕਿ 23 ਮੈਰਿਟਾਂ ਹਾਸਲ ਕੀਤੀਆਂ, ਜੋ ਕਿ ਕਿਸੇ ਸਕੂਲ ਨੇ ਨਹੀਂ ਕੀਤੀਆਂ।
ਅੱਗੇ ਕੀ ਕਰਨਾ ਚਾਹੁੰਦੇ ਹੁਣ ਤੁਸੀਂ?
ਸਰ, ਮੈਂ ਬੀਕਾਮ ਕਰਨਾ ਚਾਹੁੰਦੀ ਹਾਂ ਜੀ ਤੇ ਬੈਂਕ ਮੈਨੇਜਰ ਬਣਨਾ ਚਾਹੁੰਦੀ ਹਾਂ।
ਕਿਸ ਤਰ੍ਹਾਂ ਤੁਸੀਂ ਪੜ੍ਹਦੇ ਰਹਿੰਦੇ ਸੀਗੇ ਇੱਥੇ? ਕੀ ਸ਼ਡਿਊਲ ਸੀਗਾ ਪੜ੍ਹਾਈ ਦਾ? ਕਿਸ ਤਰ੍ਹਾਂ ਪੜ੍ਹਾਈ ਕਰਾਈ ਜਾਂਦੀ ਹੈ?
ਸਰ, ਪੜ੍ਹਾਈ ਟੀਚਰ ਬਹੁਤ ਵਧੀਆ ਕਰਾਉਂਦੇ ਨੇ। ਜਿਹੜਾ ਟੀਚਰ ਕਰਾਉਂਦੇ ਸੀ, ਬਸ ਉਹਨੂੰ ਹੀ ਧਿਆਨ ਨਾਲ ਪੜ੍ਹਦੀ ਸੀਗੀ, ਤਾਂ ਹੀ ਉਹ ਮੈਰਿਟ ਹਾਸਲ ਕਰ ਪਾਈ।
ਹਾਂਜੀ ਬੇਟਾ, ਕੀ ਨਾਮ ਆ ਜੀ ਤੁਹਾਡਾ?
ਸੁਮਨਪ੍ਰੀਤ ਕੌਰ।
ਸੁਮਨਪ੍ਰੀਤ ਕੌਰ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਮੈਰੀਟੋਰੀਅਸ।
ਮੈਰੀਟੋਰੀਅਸ ਸਕੂਲ ਬਠਿੰਡਾ ਦੇ ਵਿੱਚ। ਤਾਂ ਇਸ ਵਾਰੀ ਜਿਹੜਾ 12ਵੀਂ ਦਾ ਨਤੀਜਾ ਆਇਆਗਾ, ਤੁਹਾਡੀ ਕਿੰਨਵੀਂ ਪੋਜੀਸ਼ਨ ਆਈ ਆ 12ਵੀਂ ਦੇ ਨਤੀਜੇ 'ਚੋਂ?
ਰੈਂਕ 13ਵਾਂ ਹੈ।
ਰੈਂਕ 13ਵਾਂ ਆਇਆ, ਬਹੁਤ ਵੱਡੀ ਵਾਲੀ ਖੁਸ਼ੀ ਵਾਲੀ ਗੱਲ ਆ, ਰੈਂਕ 13ਵਾਂ ਆਇਆਗਾ। ਕਿਸ ਤਰ੍ਹਾਂ ਤੁਸੀਂ ਆਪਣੀ ਪੜ੍ਹਾਈ ਕਰਦੇ ਸੀ? ਜਿਹੜਾ ਤੁਹਾਡੀ ਪੋਜੀਸ਼ਨ ਦਾ ਸਿਹਰਾ ਕਿਹਦੇ ਸਿਰ ਬੰਨ੍ਹਦੇ ਹੋ ਤੁਸੀਂ ਵੀ?
ਇੰਚਾਰਜ ਸਾਹਿਬਾਨ ਦੇ ਸਾਰੀ, ਪ੍ਰਿੰਸੀਪਲ ਸਰ, ਸਾਰੇ ਸਕੂਲ ਦੇ ਸਾਰੇ ਸਟਾਫ ਮੈਂਬਰ ਤੇ ਮੇਰੀ ਮੈਰਿਟ ਵਿੱਚ ਸਾਰਿਆਂ ਤੋਂ ਵੱਡਾ ਯੋਗਦਾਨ ਮੇਰੇ ਮਾਪਿਆਂ ਦਾ ਹੀ, ਜਿਨ੍ਹਾਂ ਨੇ ਮੈਨੂੰ ਇਸ ਸਕੂਲ ਵਿੱਚ ਲਾਇਆ। ਬਾਕੀ ਸਾਰੇ ਸਕੂਲ ਦੀ ਮਿਹਨਤ ਹੈ ਜੀ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੁਸੀਂ ਹੁਣ ਜਿਹੜਾ ਮੈਰਿਟ ਵਿੱਚ ਆ ਕੇ?
ਬਹੁਤ ਹਾਂਜੀ,
ਬਹੁਤ ਖੁਸ਼ੀ ਹੋ ਰਹੀ ਹੈ? ਖੁਸ਼ੀ ਵਾਲੀ ਗੱਲ ਆ ਗਈ। ਤੇ ਅੱਗੇ ਕੀ ਕਰਨਾ ਚਾਹੁੰਦੇ ਹੋਗੇ?
ਅੱਗੇ ਸਰ, ਬੀਕਾਮ ਕਰਕੇ ਟੀਚਿੰਗ ਲਾਈਨ ਦੇਖਾਂਗੇ।
ਟੀਚਿੰਗ ਲਾਈਨ ਦੇ ਵਿੱਚ ਆਉਣਾਗਾ। ਸੋ ਨਿਰੰਤਰ ਜਿਹੜਾ ਮੈਰੀਟੋਰੀਅਸ ਸਕੂਲਾਂ ਵਿੱਚ ਵਿਦਿਆਰਥੀਆਂ ਦੇ ਸੁਪਨੇ ਪੂਰੇ ਹੋ ਰਹੇ ਨੇ। ਇਹ ਸੀ ਸੁਮਨਪ੍ਰੀਤ, ਜਿਹਨਾਂ ਨੇ ਜਿਹੜਾ ਮੈਰਿਟ ਦੇ ਵਿੱਚ ਉਹਨਾਂ ਦਾ ਸਥਾਨ ਬਣਿਆਗਾ ਬਹੁਤ ਉੱਚ ਕੋਟੀ ਦਾ। ਸੋ ਇਹ ਸਮੁੱਚਾ ਜਿਹੜਾ ਸਿਹਰਾ ਪ੍ਰਿੰਸੀਪਲ ਸਰ, ਸਮੂਹ ਸਟਾਫ ਤੇ ਵਿਦਿਆਰਥੀਆਂ ਦੇ ਸਿਰ ਜਿਹੜਾ ਇਹ ਵੱਜਦਾ ਹੈਗਾ ਵੀ ਜਿਨ੍ਹਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਹੈਗੀ। ਸ਼ੁਕਰੀਆ ਤੁਹਾਡਾ। ਹਾਂਜੀ ਬੇਟਾ, ਤੁਹਾਡਾ ਕੀ ਨਾਮ ਹੈ? ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਬੱਚੇ ਨੇ, ਜਿਹੜੇ ਕਿ ਮੈਰਿਟ ਹੋਲਡਰ ਨੇ ਕਿ ਬੋਰਡ ਦੇ ਵਿੱਚ ਮੈਰਿਟ ਦੇ ਵਿੱਚ ਆਏ ਨੇ, ਕੀ ਨਾਮ ਹੈ ਜੀ ਤੁਹਾਡਾ?
ਸਰ, ਸੁਪਨਦੀਪ।
ਸੁਪਨਦੀਪ ਕੌਰ। ਸੁਪਨਦੀਪ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
Meritorious sir.
Meritorious school Bathinda, Bathinda ਦੇ ਵਿੱਚ ਪੜ੍ਹਦੇ ਹੋ। ਸੁਪਨ, ਤੁਹਾਡਾ ਜਿਹੜਾ ਕਿੰਨਵਾਂ ਰੈਂਕ ਆਇਆਗਾ?
ਸਰ, 13ਵਾਂ।
13ਵਾਂ ਰੈਂਕ ਆਇਆਗਾ। ਸੋ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈਗੀ। ਕਿਸ ਤਰ੍ਹਾਂ ਪੜ੍ਹਦੇ ਰਹੇ ਹੋ ਤੁਸੀਂ ਸਕੂਲ ਦੇ ਵਿੱਚ?
ਸਰ, ਜਿਹੜਾ ਕੁਝ ਟੀਚਰ ਪੜ੍ਹਾ ਦਿੰਦੇ ਸੀ, ਉਹ ਪੜ੍ਹ ਲੈਂਦੇ ਸੀ।
ਉਹ ਪੜ੍ਹ ਲੈਂਦੇ ਸੀਗੇ। ਐਕਸਟਰਾ ਕਲਾਸਾਂ ਲੱਗਦੀਆਂ ਸੀ, ਜਾਣੀ ਕਿ ਬਹੁਤ ਜ਼ਿਆਦਾ ਪੜ੍ਹਾਈ ਕਰਦੇ ਸੀਗੇ। ਅੱਗੇ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਸਰ, ਬੀਕਾਮ ਕਰਨੀ।
ਬੀਕਾਮ ਕਰਨੀ ਹੈਗੀ, ਠੀਕ ਆ। ਤੇ ਇਹਦਾ ਜਿਹੜਾ ਸਮੁੱਚਾ ਜਿਹੜਾ ਸਿਹਰਾ ਤੁਸੀਂ ਕਿਸ ਨੂੰ ਦਿੰਦੇ ਹੋ ਵੀ ਕਿਸ ਤਰ੍ਹਾਂ ਮੈਰਿਟ ਦੇ ਵਿੱਚ ਆਏ?
ਸਰ, ਪੇਰੈਂਟਸ ਨੂੰ, ਪ੍ਰਿੰਸੀਪਲ ਸਰ ਨੂੰ, ਸਕੂਲ ਨੂੰ, ਸਟਾਫ ਨੂੰ।
ਤਾਂ ਜਿਹੜਾ ਸਮੁੱਚਾ ਸਿਹਰਾ ਜਿਹੜਾ ਵਿਦਿਆਰਥੀ ਦੇ ਵੱਲੋਂ ਮਾਪਿਆਂ ਨੂੰ, ਪ੍ਰਿੰਸੀਪਲ ਸਰ ਤੇ ਸਮੂਹ ਸਟਾਫ ਨੂੰ ਦਿੱਤਾ ਜਾ ਰਿਹਾ ਵੀ ਕਿਸ ਤਰ੍ਹਾਂ ਦੇ ਨਾਲ ਉਹ ਜਿਹੜਾ ਤਨਦੇਹੀ ਦੇ ਨਾਲ ਪੜ੍ਹਦੇ ਸੀਗੇ। ਸ਼ੁਭ ਇੱਛਾਵਾਂ ਜੀ ਤੁਹਾਨੂੰ ਅੱਗੇ। ਮੈਰੀਟੋਰੀਅਸ ਸਕੂਲ ਬਠਿੰਡਾ ਦੇ ਵਿੱਚ ਜਿਹੜਾ ਮੈਰਿਟ ਦੇ ਵਿੱਚ ਆਇਆ ਬੱਚਾ ਰੀਤਿਕ, ਆਪਣੇ ਮਾਂ-ਬਾਪ ਦੇ ਨਾਲ ਜਿਹੜਾ ਹਾਜ਼ਰ ਹੈਗਾ। ਬੇਟਾ, ਤੁਹਾਡਾ ਸਵਾਗਤ ਆ। ਕਿੰਨਵਾਂ ਹੀ ਮੈਰਿਟ ਆਈ ਹੈ ਤੁਹਾਡੀ?
ਸਰ, 267।
ਥੋੜਾ ਉੱਚੀ ਬੋਲੋ।
ਸਰ, 267।
ਠੀਕ ਹੈ ਜੀ। ਤਾਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋਗੇ?
ਸਰ, ਬਹੁਤ ਵਧੀਆ ਲੱਗ ਰਿਹਾ ਹੈ।
ਬਹੁਤ ਵਧੀਆ ਲੱਗ
ਸੀਗਾ ਵੀ ਮੈਰਿਟ 'ਚ ਵੀ ਆਵਾਂਗੇ। ਇਹ ਤਾਂ ਇੱਕ ਸਾਲ ਪਹਿਲਾਂ ਡ੍ਰੀਮ ਹੀ ਸੀਗਾ, ਅੱਜ ਡ੍ਰੀਮ ਪੂਰਾ ਹੋ ਗਿਆ।
ਸੁਪਨਾ ਪੂਰਾ ਹੋਇਆ। ਪਹਿਲਾਂ ਸੁਪਨਾ ਸੀਗਾ ਮੈਰਿਟ ਦੇ ਵਿੱਚ ਆਉਣ ਦਾ, ਬੱਚੇ ਨੇ ਕਹਿੰਦਾ ਵੀ ਸੁਪਨਾ, ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹੈਗਾ। ਅੱਗੇ ਕੀ ਕਰਨਾ ਚਾਹੋਗੇ?
ਸਰ, ਅੱਗੇ ਇੰਜੀਨੀਅਰਿੰਗ ਦੀ ਪੜ੍ਹਾਈ ਕਰਾਂਗੇ, ਬੀਟੈਕ ਸੀਐਸਈ ਵਿੱਚ।
ਬੀਟੈਕ ਦੀ ਜਿਹੜੀ ਇੰਜੀਨੀਅਰਿੰਗ ਦੀ ਪੜ੍ਹਾਈ ਕਰਨੀ ਹੈਗੀ। ਬਹੁਤ ਬਹੁਤ ਮੁਬਾਰਕਾਂ ਜੀ, ਸ਼ੁਕਰੀਆ।